ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਕਹਾਣੀ ਤੇਰੇ ਪੈਰ ਦੀ ਮਿੱਟੀ ਭਾਗ 15। ਇਸ ਨੂੰ ਲਿਖਿਆ ਹੈ ਸ਼ੋਕਰਾ ਪੁਆਧੀ ਮੇਜਰ ਨੇ। ਪ੍ਰਾਈਵੇਸੀ ਲਈ ਪਾਤਰਾਂ ਦੇ ਨਾਮ ਬਦਲ ਦਿੱਤੇ ਗਏ ਹਨ। ਘਰ ਦੇ ਕੰਮ ਨਿਬੇੜ ਕੇ ਸਤਪਾਲ ਕੰਮ ਤੇ ਪਹੁੰਚ ਗਿਆ। ਉਸਨੇ ਬੇਸਮੈਂਟ 'ਚ ਆਪਣਾ ਮੋਟਰਸਾਈਕਲ ਖੜ੍ਹਾ ਕੀਤਾ। ਜਦੋਂ ਉਹ ਉੱਪਰ ਜਾਣ ਲੱਗਾ ਤਾਂ ਉਸਦੀ ਨਜ਼ਰ ਪਿੱਲਰ ਨਾਲ ਲੱਗ ਕੇ ਖੜ੍ਹੀ ਕੋਮਲ ਤੇ ਪਈ। ਕੋਮਲ ਨੇ ਕੰਨ ਨੂੰ ਫੋਨ ਲਾਇਆ ਹੋਇਆ ਸੀ। ਸਤਪਾਲ ਉਸ ਕੋਲ ਗਿਆ। ਕੋਮਲ ਨੇ ਸਤਪਾਲ ਨੂੰ ਦੇਖਿਆ ਤੇ ਫੋਨ ਤੇ ਕਿਹਾ, "ਮੈਂ ਤੈਨੂੰ ਬਾਅਦ 'ਚ ਕਾਲ ਕਰਦੀ ਆਂ, ਹੁਣ ਸਰ ਆ ਗਏ।" ਉਸਨੇ ਫੋਨ ਕੱਟ ਦਿੱਤਾ। ਸਤਪਾਲ ਬੋਲਿਆ, "ਕੌਣ ਸੀ?" ਕੋਮਲ ਨੇ ਆਖਿਆ, "ਫਰੈਂਡ ਸੀ ਸਰ।" "ਮੁੰਡਾ?" "ਨਹੀਂ ਸਰ, ਕੁੜੀ।" "ਤੁਸੀਂ ਏਦਾਂ ਕਿਉਂ ਪੁੱਛਿਆ?" ਸਤਪਾਲ ਨੇ ਕਿਹਾ, "ਬੱਸ ਉੱਦਾਂ ਹੀ।" "ਅਟੈਂਡੈਂਸ ਹੋ ਗਈ ਤੁਹਾਡੀ?" "ਹਾਂਜੀ, ਤੁਸੀਂ ਦੱਸੋ ਨਾ ਕੀ ਕੰਮ ਐ?" ਕੋਮਲ ਬੋਲੀ, "ਤੁਸੀਂ ਏਦਾਂ ਕਿਉਂ ਪੁੱਛਿਆ ਕਿ ਫੋਨ ਤੇ ਮੁੰਡਾ ਸੀ?" ਸਤਪਾਲ ਨੇ ਆਖਿਆ, "ਵੈਸੇ ਹੀ ਪੁੱਛ ਲਿਆ, ਚਲੋ ਅੱਗੇ ਤੋਂ ਨਹੀਂ ਪੁੱਛਦਾ।" ਕੋਮਲ ਨੇ ਕਿਹਾ, "ਨਹੀਂ, ਤੁਸੀਂ ਪੁੱਛ ਸਕਦੇ ਓ।" ਸਤਪਾਲ ਬੋਲਿਆ, "ਕਿਉਂ?" ਕੋਮਲ ਨੇ ਮੁਸਕਰਾ ਕੇ ਕਿਹਾ, "ਕਿਉਂਕਿ ਮੈਨੂੰ ਚੰਗਾ ਲੱਗਿਆ ਤੁਹਾਡਾ ਪੁੱਛਣਾ।" "ਅੱਛਾ ਜੀ, ਵੈਸੇ ਇੱਕ ਗੱਲ ਕਹਾਂ?" ਕੋਮਲ ਨੇ ਆਖਿਆ, "ਕਹੋ।" "ਨੀਲੇ ਸੂਟ 'ਚ ਬਹੁਤ ਸੋਹਣੇ ਲੱਗ ਰਹੇ ਓ ਤੁਸੀਂ, ਤੁਹਾਨੂੰ ਨਜ਼ਰ ਨਾ ਲੱਗ ਜੇ ਕਿਸੇ ਦੀ।" ਸਤਪਾਲ ਇੰਨਾ ਕਹਿ ਕੇ ਚਲਾ ਗਿਆ। ਕੋਮਲ ਨੇ ਆਪਣੇ ਦਿਲ ਤੇ ਹੱਥ ਰੱਖ ਕੇ ਆਪਣੇ ਆਪ ਨੂੰ ਆਖਿਆ, "ਹਾਏ, ਹੁਣ ਤਾਂ ਇਹ ਸੂਟ ਮੇਰਾ ਫੇਵਰੇਟ ਹੋ ਗਿਆ। ਤੁਹਾਡੇ ਮੂੰਹੋਂ ਆਪਣੀ ਤਾਰੀਫ਼ ਸੁਣਨ ਲਈ ਤਾਂ ਮੈਂ ਇਹ ਸੂਟ ਡੇਲੀ ਪਾ ਸਕਦੀ ਆਂ। ਪਰ ਕਿਤੇ ਤੁਸੀਂ ਇਹ ਨਾ ਸੋਚੋ ਕਿ ਇਹਦੇ ਕੋਲ ਸਿਰਫ਼ ਇੱਕ ਹੀ ਸੂਟ ਰਹਿ ਗਿਆ। ਨਾ ਨਾ, ਮੈਂ ਨਿੱਤ ਬਦਲ-ਬਦਲ ਕੇ ਸੂਟ ਪਾਇਆ ਕਰੂੰ, ਤਾਂ ਜੋ ਤੁਹਾਡਾ ਧਿਆਨ ਸਿਰਫ਼ ਮੇਰੇ ਤੇ ਰਹੇ।" ਕੁਝ ਦਿਨ ਬੀਤੇ। ਡਾਕਟਰ ਦੇ ਕਹੇ ਮੁਤਾਬਕ ਸਤਪਾਲ ਆਪਣੀ ਬੇਬੇ ਨੂੰ ਹਸਪਤਾਲ ਲੈ ਕੇ ਚਲਾ ਗਿਆ। ਉਸ ਨੇ ਡਾਕਟਰ ਨੂੰ ਸਾਰੀਆਂ ਰਿਪੋਰਟਾਂ ਦਿਖਾਈਆਂ। ਡਾਕਟਰ ਨੇ ਸਾਰੀਆਂ ਰਿਪੋਰਟਾਂ ਵੇਖ ਕੇ ਇੱਕ ਲੰਬਾ ਸਾਹ ਲਿਆ ਤੇ ਸਤਪਾਲ ਨੂੰ ਆਖਿਆ, "ਰਿਪੋਰਟਸ ਵਿੱਚ ਤਾਂ ਕੁਝ ਖਾਸ ਨਹੀਂ ਹੈ, ਥੋੜ੍ਹਾ ਬਹੁਤ ਉੱਪਰ ਥੱਲੇ ਐ। ਖਾਣ-ਪੀਣ ਸਹੀ ਰੱਖੋ, ਸਭ ਠੀਕ ਹੋਜੂ। ਮੈਂ ਕੁਝ ਦਵਾਈਆਂ ਲਿਖ ਕੇ ਦੇ ਰਿਹਾਂ, ਇੱਕ ਹਫ਼ਤਾ ਦਿਓ ਇਹਨਾਂ ਨੂੰ। ਫੇਰ ਇੱਕ ਵਾਰ ਦਿਖਾ ਜਾਇਓ।" ਸਤਪਾਲ ਨੇ ਆਪਣੀ ਤਸੱਲੀ ਲਈ ਪੁੱਛਿਆ, "ਸਰ, ਕੋਈ ਮੇਜਰ ਪ੍ਰੋਬਲਮ ਤਾਂ ਨਹੀਂ ਹੈਗੀ?" ਡਾਕਟਰ ਬੋਲਿਆ, "ਜੇ ਹੁੰਦੀ ਤਾਂ ਮੈਂ ਤੁਹਾਨੂੰ ਦੱਸ ਦੇਣਾ ਸੀ। ਬੱਸ ਇਹਨਾਂ ਨੂੰ ਬਹੁਤਾ ਹੈਵੀ ਖਾਣਾ ਨਾ ਦਿਓ, ਬਾਹਰ ਦਾ ਖਾਣਾ ਅਵੋਇਡ ਕਰਿਓ।" ਸਤਪਾਲ ਨੇ ਕਿਹਾ, "thanks sir." "ਜੀ welcome." Satpal ਮੁਖਤਿਆਰ ਕੌਰ ਨੂੰ ਲੈ ਕੇ OPD ਤੋਂ ਬਾਹਰ ਆ ਗਿਆ। ਉਸ ਨੇ ਇੱਕ ਕੁਰਸੀ 'ਤੇ ਮੁਖਤਿਆਰ ਕੌਰ ਨੂੰ ਬਿਠਾਇਆ ਤੇ ਮੈਡੀਕਲ ਸਟੋਰ ਤੋਂ ਦਵਾਈਆਂ ਲੈਣ ਚਲਾ ਗਿਆ। ਦਵਾਈਆਂ ਲੈ ਕੇ ਉਹ ਜਦੋਂ ਮੁਖਤਿਆਰ ਕੌਰ ਕੋਲ ਆਇਆ ਤਾਂ ਮੁਖਤਿਆਰ ਕੌਰ ਨੇ ਪੁੱਛਿਆ, "ਦਵਾਈ ਮਹਿੰਗੀ ਤਾਂ ਨਹੀਂ ਆਈ?" ਸਤਪਾਲ ਬੋਲਿਆ, "ਤੈਨੂੰ ਉਸ ਨਾਲ ਕੀ? ਤੂੰ ਠੀਕ ਹੋਣ ਤੱਕ ਮਤਲਬ ਰੱਖ।" ਮੁਖਤਿਆਰ ਕੌਰ ਨੇ ਕਿਹਾ, "ਮੈਨੂੰ ਬਹੁਤ ਕੁਝ ਐ, ਕੀ ਪਤਾ ਮੈਂ ਜੀਣਾ, ਪਤਾ ਨਹੀਂ ਨਹੀਂ। ਤੂੰ ਐਵੇਂ ਆਪਣੀ ਜੇਬ ਢਿੱਲੀ ਕਰੀ ਜਾਨਾਂ।" ਸਤਪਾਲ ਨੇ ਆਖਿਆ, "ਤੇਰੀ ਉਮਰ 75 ਸਾਲ ਹੋਰ ਪਈ ਹਾਲੇ। ਮੈਂ ਤਾਂ ਨਹੀਂ ਮਰਨ ਦਿੰਦਾ ਤੈਨੂੰ। ਰੱਬ ਨੇ ਜੇ ਤਿੰਨ ਪੰਜ ਕਰੀ ਤਾਂ ਕਲੇਸ਼ ਪਾ ਕੇ ਬਹਿ ਜੂੰ। ਤੂੰ ਘਰ ਲੈ ਚੱਲ ਮੈਨੂੰ, ਲੱਗਦਾ ਕਲੇਸ਼ ਦਾ।" ਸਤਪਾਲ ਹੱਸ ਪਿਆ। ਉਹ ਮੁਖਤਿਆਰ ਕੌਰ ਨੂੰ ਆਪਣੇ ਨਾਲ ਪਾਰਕਿੰਗ 'ਚ ਲੈ ਗਿਆ ਤੇ ਉੱਥੋਂ ਮੋਟਰਸਾਈਕਲ ਚੱਕ ਕੇ ਉਹ ਮੁਖਤਿਆਰ ਕੌਰ ਨੂੰ ਲੈ ਕੇ ਘਰ ਚਲਾ ਗਿਆ। ਘਰ ਪਹੁੰਚ ਕੇ ਸਤਪਾਲ ਨੇ ਰੋਟੀ ਪਕਾਈ ਤੇ ਮੁਖਤਿਆਰ ਕੌਰ ਨੂੰ ਖਵਾਈ। ਰੋਟੀ ਤੋਂ ਬਾਅਦ ਸਤਪਾਲ ਨੇ ਮੁਖਤਿਆਰ ਕੌਰ ਨੂੰ ਇੱਕ ਖੁਰਾਕ ਦਵਾਈ ਦੀ ਦੇ ਦਿੱਤੀ। ਮੁਖਤਿਆਰ ਕੌਰ ਦਵਾਈ ਲੈ ਕੇ ਪੈ ਗਈ ਤੇ ਸਤਪਾਲ ਗੁਰਬਾਜ ਦੀ ਦੁਕਾਨ 'ਤੇ ਚਲਾ ਗਿਆ। ਗੁਰਬਾਜ ਨੇ ਪੁੱਛਿਆ, "ਅੱਜ ਛੁੱਟੀ 'ਤੇ ਸੀ?" ਸਤਪਾਲ ਨੇ ਆਖਿਆ, "ਉਹ ਬੇਬੇ ਦੀਆਂ ਰਿਪੋਰਟਾਂ ਦਿਖਾ ਕੇ ਆਇਆਂ ਡਾਕਟਰ ਨੂੰ ਅੱਜ।" "ਕੀ ਕਹਿੰਦਾ ਡਾਕਟਰ?" "ਡਾਕਟਰ ਕਹਿੰਦਾ ਰਿਪੋਰਟਾਂ 'ਚ ਕੁਝ ਖਾਸ ਪ੍ਰੋਬਲਮ ਹੈਨੀ, ਬੱਸ ਦੋ-ਤਿੰਨ ਪਰਹੇਜ਼ ਦੱਸੇ ਤੇ ਦਵਾਈ ਦੇ ਤੀ। ਅਗਲੀ ਪੇਸ਼ੀ ਕਦੋਂ ਐ?" ਸਤਪਾਲ ਬੋਲਿਆ, "ਪੇਸ਼ੀ ਨੂੰ ਸਾਲਿਆ ਬੇਬੇ ਬੰਦੇ ਮਾਰਦੀ ਐ।" ਗੁਰਬਾਜ ਹੱਸ ਪਿਆ। ਉਸ ਨੇ ਪੁੱਛਿਆ, "ਮੇਰਾ ਮਤਲਬ ਹੁਣ ਕਦੋਂ ਬੁਲਾਇਆ ਡਾਕਟਰ ਨੇ?" "ਹਫ਼ਤੇ ਬਾਅਦ ਫੇਰ ਬੁਲਾਇਆ, ਉਦੋਂ ਤੱਕ ਕਹਿੰਦਾ ਦਵਾਈ ਦਿਓ। ਹੋਰ ਸੁਣਾ ਫਿਰ, ਤੇਰੀ ਦਫ਼ਤਰ ਆਲੀ ਦਾ ਕੀ ਹਾਲ ਐ?" ਸਤਪਾਲ ਬੋਲਣ ਲੱਗਿਆ ਸੀ ਕਿ ਉਸ ਦੇ ਫ਼ੋਨ ਦੀ ਰਿੰਗ ਵੱਜਣ ਲੱਗ ਪਈ। ਸਤਪਾਲ ਨੇ ਆਪਣੀ ਜੇਬ 'ਚੋਂ ਫ਼ੋਨ ਕੱਢ ਕੇ ਦੇਖਿਆ ਤੇ ਗੁਰਬਾਜ ਨੂੰ ਆਖਿਆ। "ਉਸੇ ਦਾ ਫ਼ੋਨ ਐ, ਚੱਲ ਕਰ ਲੈ ਗੱਲ।" ਸਤਪਾਲ ਫ਼ੋਨ ਲੈ ਕੇ ਬਾਹਰ ਚਲਾ ਗਿਆ। ਉਸ ਨੇ ਕਾਲ ਰਿਸੀਵ ਕਰਕੇ ਆਖਿਆ, "ਹਾਂਜੀ।" "ਸਰ, ਤੁਸੀਂ ਅੱਜ ਫੇਰ ਨਹੀਂ ਆਏ?" ਸਤਪਾਲ ਬੋਲਿਆ। "ਮੇਰੀ ਬੇਬੇ ਬਿਮਾਰ ਐ, ਉਹਨੂੰ ਹਸਪਤਾਲ ਲੈ ਕੇ ਗਿਆ ਸੀ। ਕੋਈ ਕੰਮ ਸੀ?" ਕੋਮਲ ਨੇ ਆਖਿਆ। "ਹੋਇਆ ਤਾਂ ਕੁਝ ਨਹੀਂ ਸਰ, ਮੈਂ ਤਾਂ ਵੈਸੇ ਹੀ ਪੁੱਛਿਆ ਸੀ। ਵੈਸੇ ਬੇਬੇ ਜੀ ਨੂੰ ਹੋਇਆ ਕੀ?" ਸਤਪਾਲ ਨੇ ਕਿਹਾ। "ਕੁਝ ਨਹੀਂ, ਬੱਸ ਮੌਸਮ ਬਦਲਣ ਕਰਕੇ ਐ, ਡਾਕਟਰ ਨੇ ਦਵਾਈ ਦੇ ਤੀ। ਧਿਆਨ ਰੱਖੋ ਉਹਨਾਂ ਦਾ।" "ਸ਼ੁਕਰ ਐ ਤੁਸੀਂ ਦੱਸ ਤਾ, ਨਹੀਂ ਮੈਨੂੰ ਤਾਂ ਪਤਾ ਹੀ ਨਹੀਂ ਸੀ ਕਿ ਬੇਬੇ ਦਾ ਧਿਆਨ ਵੀ ਰੱਖਣਾ।"
ਕੋਮਲ ਨੇ ਕਿਹਾ। "ਚਲੋ ਮੈਂ ਰੱਖਦੀ ਆਂ ਸਰ ਫ਼ੋਨ।" ਸਤਪਾਲ ਨੇ ਪੁੱਛਿਆ, "ਕੀ ਹੋਇਆ?" "ਨਹੀਂ, ਕੁਝ ਨਹੀਂ, ਤੁਸੀਂ ਵੀ ਰੈਸਟ ਕਰੋ, ਥੱਕੇ ਹੋਵੋਗੇ।" ਸਤਪਾਲ ਬੋਲਿਆ। "ਮੈਂ ਕਿਹੜਾ ਗੋਹਾ ਚੱਕ ਕੇ ਹਟਿਆਂ।" "ਫੇਰ ਵੀ ਰੈਸਟ ਕਰ ਲੈ, ਬਾਏ।" "ਬਾਏ।" ਆਖ ਕੇ ਕੋਮਲ ਨੇ ਫ਼ੋਨ ਕੱਟ ਦਿੱਤਾ। ਸਤਪਾਲ ਮੁਸਕਰਾਇਆ ਤੇ ਉਸਨੇ ਫ਼ੋਨ ਜੇਬ ਵਿੱਚ ਪਾ ਲਿਆ। ਉਹ ਗੁਰਬਾਜ ਕੋਲ ਅੰਦਰ ਗਿਆ ਤਾਂ ਉਸਨੇ ਪੁੱਛਿਆ, "ਹਾਂ ਬਈ, ਕੀ ਕਹਿੰਦੀ ਸੀ?" ਸਤਪਾਲ ਨੇ ਕਿਹਾ, "ਯਾਰ ਉਹ ਤਾਂ ਮੂੰਹ ਬੜੀ ਛੇਤੀ ਫੁਲਾ ਲੈਂਦੀ ਐ, ਬੰਦਾ ਮਜ਼ਾਕ ਵੀ ਨਹੀਂ ਕਰ ਸਕਦਾ।" ਇਹ ਕੁੜੀਆਂ ਦਾ ਇਜ਼ਹਾਰ ਕਰਨ ਦਾ ਢੰਗ ਹੁੰਦਾ ਕਿ ਉਹ ਕਿਸੇ ਨੂੰ ਕਿੰਨਾ ਪਿਆਰ ਕਰਦੀਆਂ। ਉਹ ਉਸੇ ਤੋਂ ਰੁੱਸਦੀਆਂ ਜਿਸ ਨੂੰ ਉਹ ਪਿਆਰ ਕਰਦੀਆਂ। ਵੈਸੇ ਹੁਣ ਕੀ ਕਹਿ ਤਾ ਤੂੰ? ਕਹਿੰਦੀ ਬੇਬੇ ਦਾ ਧਿਆਨ ਰੱਖੀਂ। ਮਖਾਂ ਸ਼ੁਕਰ ਐ ਤੂੰ ਦੱਸ ਤਾ, ਨਹੀਂ ਤਾਂ ਮੈਨੂੰ ਪਤਾ ਹੀ ਨਹੀਂ ਸੀ ਕਿ ਬੇਬੇ ਦਾ ਧਿਆਨ ਵੀ ਰੱਖਣਾ।" ਗੁਰਬਾਜ ਬੋਲਿਆ। "ਓ ਤੂੰ ਟਲ ਜਾ, ਕੁੜੀਆਂ ਫ਼ਿਕਰ ਕਰਦੀਆਂ, ਤੇਰੇ ਵਰਗੇ ਨੱਪਲ ਜਿਹੇ ਪੁੱਠੀ ਸਿੱਧੀ ਗੱਲ ਕਰਕੇ ਅਗਲੀ ਦਾ ਸਾਰਾ ਮੂਡ ਖ਼ਰਾਬ ਕਰ ਦਿੰਦੇ ਨੇ। ਚੱਲ ਕੋਈ ਨਾ, ਰੋਟੀ ਖਾ ਲਈ?" ਸਤਪਾਲ ਨੇ ਆਖਿਆ। "ਆਹੋ, ਚੱਲ ਹੁਣ ਫਿਰ ਮੈਂ ਖਾਣ ਲੱਗਿਆਂ।" "ਚੱਲ ਖਾ ਲੈ, ਸ਼ਾਮ ਨੂੰ ਆਊਂਗਾ ਮੈਂ।" ਸਤਪਾਲ ਉੱਥੋਂ ਆਪਣੇ ਘਰ ਚਲਾ ਗਿਆ। ਘਰ ਪਹੁੰਚ ਕੇ ਉਸਨੇ ਆਪਣੇ ਕੰਨਾਂ 'ਚ ਈਅਰਫੋਨ ਲਾਏ ਤੇ ਆਪਣੇ ਬੈੱਡ 'ਤੇ ਲੇਟ ਗਿਆ। ਚੰਗਾ ਲੱਗਦਾ ਤੇਰਾ ਮੇਰੀ ਗੱਲ-ਗੱਲ ਉੱਤੇ ਰੁੱਸ ਜਾਣਾ, ਮੁਸਕਾਨ ਤੇਰੀ ਦਾ ਕੁਝ ਪਲ ਦੇ ਲਈ ਪਲਕਾਂ ਪਿੱਛੇ ਲੁਕ ਜਾਣਾ, ਮੈਨੂੰ ਤੱਕ ਕੇ ਸਭ ਕੁਝ ਭੁੱਲ ਕੇ ਇੱਕੋ ਥਾਂ 'ਤੇ ਰੁਕ ਜਾਣਾ, ਮੇਰੇ ਮੂੰਹ 'ਚੋਂ ਨਿਕਲਿਆ ਇੱਕ-ਇੱਕ ਬੋਲ ਪੁਗਾਉਣ 'ਚ ਜੁਟ ਜਾਣਾ। ਸਵੇਰੇ ਸਤਪਾਲ ਬੇਸਮੈਂਟ 'ਚ ਮੋਟਰਸਾਈਕਲ ਖੜ੍ਹਾਉਣ ਗਿਆ ਤਾਂ ਉਸਨੇ ਦੇਖਿਆ ਕਿ ਉਸਦੇ ਗਰੁੱਪ ਵਾਲੇ ਖੜ੍ਹ ਕੇ ਆਪਸ ਵਿੱਚ ਗੱਲਾਂ ਕਰ ਰਹੇ ਸਨ। ਸਤਪਾਲ ਨੇ ਮੋਟਰਸਾਈਕਲ ਖੜ੍ਹਾਇਆ ਤੇ ਉਹ ਉਹਨਾਂ ਕੋਲ ਜਾ ਕੇ ਬੋਲਿਆ, "ਕੀ ਗੱਲ ਹੋ ਗਈ, ਸਾਰਾ ਚੋਣਾ ਇਕੱਠਾ ਹੋਈ ਖੜ੍ਹਾ?" ਕੋਮਲ ਹੱਸ ਪਈ। ਗੁਰਪਾਲ ਨੇ ਆਖਿਆ, "ਅਸੀਂ ਰਣਨੀਤੀ ਤਿਆਰ ਕਰ ਰਹੇ ਆਂ ਸਰ।" ਸਤਪਾਲ ਨੇ ਪੁੱਛਿਆ, "ਟਰੈਵਿਸ ਹਾਈਡਆਊਟ ਕਰਨਾ?" ਜਗਦੇਵ ਨੇ ਕਿਹਾ, "ਸਰ, ਅੱਜ ਦਾ ਪਲਾਨ ਬਣਾ ਰਹੇ ਆਂ ਕਿ ਅੱਜ ਕੀ ਕਰਨਾ।" ਸਤਪਾਲ ਨੇ ਆਖਿਆ, "ਫੇਰ ਮੇਰੇ ਤੋਂ ਪੁੱਛੋ, ਮੇਰੇ ਕੋਲ ਸਾਰਾ ਰੋਡ ਮੈਪ ਬਣਿਆ ਪਿਆ। ਆਪਣੇ ਇਲੈਕਟ੍ਰਿਕ ਸਕੂਟੀਆਂ ਵਰਗੇ ਦਿਮਾਗ ਨਾ ਚਲਾਇਆ ਕਰੋ, ਗਰਮੀ ਐ, ਫਟ ਵੀ ਸਕਦੇ ਐ।" ਗੁਰਪਾਲ ਨੇ ਪੁੱਛਿਆ, "ਦੱਸੋ ਫਿਰ?" ਸਤਪਾਲ ਬੋਲਿਆ, "ਚੋਰ ਨਾਲੋਂ ਪੰਡ ਕਾਹਲੀ। ਓ ਮੈਨੂੰ ਸਾਹ ਤਾਂ ਲੈ ਲੈਣ ਦੇ, ਤੁਸੀਂ ਵੀ ਹਾਲੇ ਬਾਹਰ ਦੀ ਹਵਾ ਲੈ ਲਓ, ਮੈਂ ਆਉਨਾਂ ਥੋੜ੍ਹੀ ਦੇਰ ਤੱਕ ਤੁਹਾਡੇ ਕੋਲ।" ਕੋਮਲ ਨੇ ਪੁੱਛਿਆ, "ਸਰ, ਤੁਸੀਂ ਚੋਰ ਓਂ?" ਸਤਪਾਲ ਨੇ ਕਿਹਾ, "ਕਾਹਨੂੰ, ਨਾ ਤੁਹਾਨੂੰ ਕੀਹਨੇ ਕਹਿ ਤਾ?"
ਊਈਂ ਨਾ ਮੇਰਾ ਬਿਸਤਰਾ ਗੋਲ ਕਰਾ ਦਿਓ ਇੱਥੋਂ।" ਕੋਮਲ ਬੋਲੀ, "ਤੁਸੀਂ ਹੀ ਤਾਂ ਕਿਹਾ ਕਿ ਚੋਰ ਨਾਲੋਂ ਪੰਡ ਕਾਹਲੀ।" ਸਤਪਾਲ ਨੇ ਆਖਿਆ, "ਇਹ ਐ ਦੇਸ਼ ਦਾ ਹੋਣਹਾਰ ਯੁਵਾ, ਇਹ ਦੇਸ਼ ਨੂੰ ਅੱਗੇ ਵਧਾਉਣਗੇ।" ਕੋਮਲ, "ਮੈਂ ਮਜ਼ਾਕ 'ਚ ਕੁਝ ਕਹਿ ਤਾ ਤਾਂ ਤੁਸੀਂ ਨੱਕ ਸੂਰ ਜਿੱਡਾ ਕਰਕੇ ਬਹਿ ਜਾਣਾ।" ਸਤਪਾਲ ਦੀ ਗੱਲ ਸੁਣ ਕੇ ਸਾਰੇ ਪਾਗਲਾਂ ਵਾਂਗ ਹੱਸਣ ਲੱਗ ਪਏ। ਸਤਪਾਲ ਨੇ ਹੱਸਦੇ-ਹੱਸਦੇ ਕਿਹਾ, "ਓਏ ਚੁੱਪ ਕਰ ਜੋ, ਕੋਈ ਪਤਾ ਨਹੀਂ ਅਗਲੀ ਵਾਰੀ ਕੀਹਦੀ ਆਜੇ। ਮਜ਼ਾਕ ਨਹੀਂ ਬਣਾਈਦਾ ਕਿਸੇ ਦਾ।" ਕੋਮਲ ਬੋਲੀ, "ਸਰ, ਮਜ਼ਾਕ ਬਣਾਇਆ ਕੀਹਨੇ ਐ?" ਸਤਪਾਲ ਨੇ ਆਖਿਆ, "ਤੁਸੀਂ ਗੱਲਾਂ ਹੀ ਐਸੀਆਂ ਕਰਦੇ ਓ।" ਕੋਮਲ ਉੱਥੋਂ ਚਲੀ ਗਈ। ਸਤਪਾਲ ਨੇ ਉੱਥੇ ਖੜ੍ਹੇ ਮੁੰਡਿਆਂ ਨੂੰ ਕਿਹਾ, "ਤੁਸੀਂ ਸਾਲਿਓ ਟਲਿਓ ਨਾ, ਜਦੋਂ ਤੱਕ ਤੁਹਾਡੀ ਵੱਖੀਆਂ 'ਚ ਲੱਤਾਂ ਨਹੀਂ ਪੈਂਦੀਆਂ।" ਸਤਪਾਲ ਵੀ ਉੱਥੋਂ ਚਲਾ ਗਿਆ। ਉਹ ਆਪਣੇ ਦਫ਼ਤਰ ਵਿੱਚ ਜਾ ਕੇ ਬਹਿ ਗਿਆ। ਉਸ ਨੇ ਆਪਣਾ ਫੋਨ ਕੱਢਿਆ ਤੇ ਕੋਮਲ ਨੂੰ ਮਿਲਾ ਲਿਆ। ਕੋਮਲ ਨੇ ਫੋਨ ਚੱਕਿਆ, "ਹਾਂਜੀ ਸਰ।" "ਕਿੱਥੇ ਸੀ ਤੁਸੀਂ?" ਕੋਮਲ ਨੇ ਪੁੱਛਿਆ। "ਕੋਈ ਕੰਮ ਸੀ ਸਰ?" ਸਤਪਾਲ ਨੇ ਕਿਹਾ। "ਮੈਂ ਤਾਂ ਇਹ ਪੁੱਛਣਾ ਸੀ ਕਿ ਤੁਸੀਂ ਗੁੱਸਾ ਤਾਂ ਨਹੀਂ ਕੀਤਾ?" ਕੋਮਲ ਬੋਲੀ, "ਤੁਹਾਨੂੰ ਵੀ ਪਤਾ ਸਰ ਕਿ ਜਦੋਂ ਮੈਂ ਗੁੱਸੇ 'ਚ ਹੁੰਨੀ ਆਂ ਤਾਂ ਫੋਨ ਨਹੀਂ ਚੱਕਦੀ।" "ਮਤਲਬ ਸਭ ਠੀਕ ਐ?" "ਹਾਂਜੀ ਸਰ, ਮੈਂ ਥੋੜ੍ਹਾ ਕੰਮ ਕਰ ਰਹੀ ਆਂ। ਤੁਹਾਨੂੰ ਕੋਈ ਕੰਮ ਹੋਇਆ ਤਾਂ ਫੋਨ ਕਰ ਦਿਓ।" "ਠੀਕ ਐ, ਕਰੋ ਕੰਮ।" ਕਹਿ ਕੇ ਸਤਪਾਲ ਨੇ ਫੋਨ ਕੱਟ ਦਿੱਤਾ। ਉਸ ਨੇ ਇੰਸਟਾਗ੍ਰਾਮ ਖੋਲ੍ਹਿਆ ਤੇ ਰੀਲਾਂ ਦੇਖਣ ਲੱਗ ਪਿਆ। ਗੁਰਪਾਲ ਆਇਆ ਤੇ ਬੋਲਿਆ, "ਜਗਦੇਵ ਤਾਂ ਨਹੀਂ ਆਇਆ ਸਰ ਤੁਹਾਡੇ ਕੋਲ?" ਸਤਪਾਲ ਨੇ ਆਖਿਆ। "ਮੇਰੇ ਕੋਲ ਕੀ ਮੱਥਾ ਟੇਕਣ ਆਉਣਾ ਉਹਨੇ?" ਗੁਰਪਾਲ ਨੇ ਕਿਹਾ। "ਬੇਸਮੈਂਟ 'ਚੋਂ ਤਾਂ ਆ ਗਿਆ ਸੀ ਉਹ, ਇੱਥੇ ਹੀ ਹੋਣਾ ਕਿਤੇ। ਗਿੱਠ ਦਾ ਫੋਨ ਚੁੱਕਿਆ ਹੋਇਆ, ਇਹਦਾ ਇਸਤੇਮਾਲ ਹੀ ਕਰਕੇ ਦੇਖ ਲੈਂਦਾ।" ਗੁਰਪਾਲ ਨੇ ਜਗਦੇਵ ਨੂੰ ਫੋਨ ਕਰਕੇ ਆਖਿਆ, "ਸਤਪਾਲ ਸਰ ਦੇ ਦਫ਼ਤਰ 'ਚ ਆ ਜਾ।" ਸਤਪਾਲ ਬੋਲਿਆ। "ਸਤਪਾਲ ਸਰ ਦੇ ਦਫ਼ਤਰ 'ਚ ਕੀ ਚੌਂਕੀ ਲੱਗੀ ਹੋਈ ਐ?" ਗੁਰਪਾਲ ਨੇ ਕਿਹਾ। "ਦੋ ਚਾਰ ਗੱਲਾਂ ਕਰਾਂਗੇ ਬਹਿ ਕੇ।" ਸਤਪਾਲ ਨੇ ਆਖਿਆ। "ਕੰਮ-ਕਾਰ ਨੂੰ ਹੱਥ ਪਾ ਲਓ, ਗੱਲਾਂ ਨੇ ਪੈਸੇ ਨਹੀਂ ਦੇਣੇ।" ਗੁਰਪਾਲ ਬੋਲਿਆ। "ਹੁਣ ਆਜੇ ਕੋਮਲ, ਚਾਹੇ ਉਹ ਸਾਰਾ ਦਿਨ ਤੁਹਾਨੂੰ ਗੱਲਾਂ 'ਚ ਲਾਈ ਰੱਖੇ।" ਸਤਪਾਲ ਨੇ ਕਿਹਾ। "ਉਹ ਕੁੜੀ ਐ ਫੇਰ, ਤੁਸੀਂ ਸਾਲਿਓ ਲੱਕੜਬੱਗੇ।" "ਇਹ ਤਾਂ ਭੇਦਭਾਵ ਹੋਇਆ ਨਾ ਸਰ ਫੇਰ। ਤੇਰੀ ਸਹੇਲੀ ਕੋਲ ਬੈਠੀ ਹੋਵੇ, ਤੂੰ ਕਹਿਣਾ ਤੇਲ ਲੈਣ ਜਾਵੇਂ ਸਰ-ਸੁਰ।" ਗੁਰਪਾਲ ਨੇ ਆਖਿਆ। "ਉਹਦੀ ਯਾਦ ਕਾਹਨੂੰ ਦਿਵਾਉਂਦੇ ਓ ਸਰ।" "ਅੱਛਾ।"
ਸੀ ਕੋਈ ਜਾਂ ਹੈ?" ਗੁਰਪਾਲ ਬੋਲਿਆ, "ਓਦਾਂ ਜਿਉਂਦੀ ਜਾਗਦੀ ਐ, ਪਰ ਹੁਣ ਕਿਸੇ ਹੋਰ ਦੀ।" "ਓ ਤੇਰੀ, ਫੇਰ ਤਾਂ ਬਹੁਤ ਬੁਰਾ ਹੋਇਆ।" ਗੁਰਪਾਲ ਨੇ ਕਿਹਾ, "ਪਹਿਲਾਂ-ਪਹਿਲਾਂ ਮੈਨੂੰ ਵੀ ਲੱਗਦਾ ਸੀ ਕਿ ਮੇਰੇ ਨਾਲ ਬਹੁਤ ਬੁਰਾ ਹੋਇਆ, ਪਰ ਹੌਲੀ-ਹੌਲੀ ਅਹਿਸਾਸ ਹੋਇਆ ਕਿ ਜ਼ਿੰਦਗੀ 'ਚ ਦੁੱਕੀਆਂ ਤਿੱਕੀਆਂ ਚੌਂਕੀਆਂ ਛਿੱਕੀਆਂ ਤਾਂ ਵਾਧੂ ਆਉਂਦੀਆਂ। ਹੁਣ ਮੇਰੀ ਨਜ਼ਰ ਕਵੀਨ 'ਤੇ ਐ।" ਸਤਪਾਲ ਨੇ ਪੁੱਛਿਆ, "ਕੌਣ ਐ ਉਹ?" ਗੁਰਪਾਲ ਬੋਲਿਆ, "ਮੌਤ।" ਸਤਪਾਲ ਥੱਲੇ ਦੇਖਦਿਆਂ ਆਖਿਆ, "ਵੱਡੀਆਂ ਉਮਰਾਂ ਹੋ ਗਈਆਂ, ਇਹ ਗੱਲਾਂ ਦੱਸਣ ਲੱਗ ਪਈਆਂ। ਉਹਦੇ ਨਾਲ ਜੁਦਾਈਆਂ ਸਾਡੇ ਸੀਨੇ ਵੱਢਣ ਲੱਗ ਪਈਆਂ। ਸਾਨੂੰ ਕਹਿ ਕੇ ਚੰਨ ਸਾਡੇ ਵਿੱਚ ਕਮੀਆਂ ਕੱਢਣ ਲੱਗ ਪਈਆਂ। ਅੱਜ-ਕੱਲ੍ਹ ਕੁੜੀਆਂ ਪਿਆਰ ਦੇ ਵਿੱਚ ਵੀ ਸ਼ਰਤਾਂ ਰੱਖਣ ਲੱਗ ਪਈਆਂ।" ਗੁਰਪਾਲ ਨੇ ਕਿਹਾ, "ਮੈਨੂੰ ਲੱਗਦਾ ਮੈਨੂੰ ਇੱਥੋਂ ਜਾਣਾ ਚਾਹੀਦਾ।" "ਨਹੀਂ, ਪਤਾ ਨਹੀਂ ਤੁਸੀਂ ਕਿਹੜਾ ਸੱਪ ਕੱਢੋਗੇ।" ਸਤਪਾਲ ਨੇ ਪੁੱਛਿਆ, "ਕਿਉਂ, ਕੀ ਹੋਇਆ?" ਗੁਰਪਾਲ ਬੋਲਿਆ, "ਤੁਸੀਂ ਰਵਾ ਦੇਣਾ ਸ਼ਾਇਰੀਆਂ ਸੁਣਾ-ਸੁਣਾ ਕੇ ਮੈਨੂੰ ਚੰਗੇ ਭਲੇ ਨੂੰ।" ਸਤਪਾਲ ਹੱਸਣ ਲੱਗ ਪਿਆ ਤੇ ਗੁਰਪਾਲ ਉੱਥੋਂ ਚਲਾ ਗਿਆ। ਗੁਰਪਾਲ ਦੇ ਜਾਣ ਮਗਰੋਂ ਕੋਮਲ ਆਈ ਤੇ ਕੁਰਸੀ 'ਤੇ ਬਹਿ ਗਈ। ਸਤਪਾਲ ਨੇ ਪੁੱਛਿਆ, "ਤੁਸੀਂ ਮੈਨੂੰ ਬਿਨਾਂ ਪੁੱਛੇ ਕੁਰਸੀ 'ਤੇ ਕਿਵੇਂ ਬੈਠੇ?" ਕੋਮਲ ਉੱਠ ਗਈ। ਉਸਨੇ ਪੁੱਛਿਆ, "ਬਹਿ ਜਾਵਾਂ ਸਰ?" ਸਤਪਾਲ ਨੇ ਕਿਹਾ, "ਨਹੀਂ।" ਕੋਮਲ ਕੁਰਸੀ ਤੋਂ ਪਰ੍ਹੇ ਹਟ ਕੇ ਖੜ੍ਹੀ ਹੋ ਗਈ। ਸਤਪਾਲ ਨੇ ਆਖਿਆ, "ਚਲੋ ਬਹਿ ਜਾ।" ਕੋਮਲ ਨੇ ਮੁਰਝਾਏ ਜਿਹੇ ਲਫ਼ਜ਼ਾਂ ਵਿੱਚ ਕਿਹਾ, "ਨਹੀਂ ਸਰ, ਮੈਂ ਏਦਾਂ ਹੀ ਠੀਕ ਹਾਂ। ਤੁਹਾਨੂੰ ਇੱਕ ਗੱਲ ਦੱਸਣੀ ਸੀ।" ਸਤਪਾਲ ਬੋਲਿਆ, "ਦੱਸੋ।" "ਵਿਪਨ ਸਰ ਕੱਲ੍ਹ ਮੈਨੂੰ ਬਹੁਤ ਬੋਲੇ। ਮੈਂ ਤੁਹਾਨੂੰ ਫ਼ੋਨ ਵੀ ਕੀਤਾ ਸੀ ਦੱਸਣ ਲਈ, ਪਰ ਤੁਸੀਂ ਸੀਰੀਅਸ ਨਹੀਂ ਸੀ ਤਾਂ ਮੈਂ ਬਾਏ ਬੋਲਤਾ ਸੀ।" ਸਤਪਾਲ ਨੇ ਥੋੜ੍ਹੇ ਸਖ਼ਤ ਲਫ਼ਜ਼ਾਂ ਵਿੱਚ ਪੁੱਛਿਆ, "ਕੀ ਬੋਲਿਆ ਉਹ?" "ਜਿੱਥੇ ਉਹ ਬਹਿੰਦੇ ਨੇ, ਮੈਂ ਉੱਥੇ ਬਹਿ ਕੇ ਰੋਟੀ ਖਾ ਰਹੀ ਸੀ। ਪਤਾ ਨਹੀਂ ਕਿੱਥੋਂ ਆਏ, ਕਿੱਥੋਂ ਨਹੀਂ। ਮੈਨੂੰ ਦੇਖਦੇ ਹੀ ਬੋਲਣ ਲੱਗ ਪਏ। ਕਹਿੰਦੇ ਤੈਨੂੰ ਪਤਾ ਨਹੀਂ ਇੱਥੇ ਕੀਹਨੇ ਬਹਿਣਾ ਹੁੰਦਾ, ਜਿੱਥੇ ਦੇਖਿਆ ਉੱਥੇ ਡੱਬਾ ਖੋਲ੍ਹ ਕੇ ਬਹਿ ਗਈ, ਬਲਾ-ਬਲਾ।" ਸਤਪਾਲ ਨੂੰ ਗੁੱਸਾ ਚੜ੍ਹ ਗਿਆ, "ਐਨੀ ਬਕਵਾਸ ਮਾਰ ਗਿਆ ਉਹ, ਸਾਲਾ ਦੁੱਕੀ ਦਾ ਬੰਦਾ ਨਹੀਂ।" "ਕਿੱਥੋਂ ਦਾ ਸਰ ਉਹ?" "ਨਾਮ ਦਾ ਸੁਪਰਵਾਈਜ਼ਰ ਐ ਉਹ।" "ਹੈਗਾ ਸਾਲਾ ਸਕਿਉਰਟੀ ਗਾਰਡ ਹੀ ਐ।" ਕੋਮਲ ਬੋਲੀ, "ਤੁਸੀਂ ਸਾਲਾ-ਸਾਲਾ ਕਿਉਂ ਕਰੀ ਜਾ ਰਹੇ ਓ? ਮੈਨੂੰ ਗੁੱਸਾ ਬਹੁਤ ਆ ਰਿਹਾ, ਤੁਸੀਂ ਮੇਰੇ ਨਾਲ ਚੱਲੋ, ਇਹਦੀ ਕੌਡੀ ਸੈੱਟ ਕਰਕੇ ਆਵਾਂ।" "ਕੋਈ ਨਾ ਸਰ, ਮੈਂ ਦੱਸਣਾ ਸੀ ਦੱਸਤਾ, ਹੁਣ ਮਿੱਟੀ ਪਾਓ।" ਸਤਪਾਲ ਨੇ ਆਖਿਆ। "ਮਿੱਟੀ ਤਾਂ ਉਹਦੇ ਸਿਰ ਵਿੱਚ ਪਾਊਂ ਮੈਂ ਹੁਣ, ਸਾਲਾ ਤੁਹਾਨੂੰ ਬੋਲ ਕਿਵੇਂ ਗਿਆ?" "ਫੇਰ ਕੀ ਹੋਇਆ ਸਰ, ਤੁਸੀਂ ਵੀ ਤਾਂ ਬੋਲ ਦਿੰਦੇ ਹੋ।" ਸਤਪਾਲ ਨੇ ਕਿਹਾ। "ਸਿਰਫ਼ ਮੈਂ ਹੀ ਬੋਲ ਸਕਦਾਂ ਤੁਹਾਨੂੰ, ਹੋਰ ਕੋਈ ਹਿੰਮਤ ਕਰਕੇ ਤਾਂ ਦਿਖਾਵੇ।"
ਤੁਸੀਂ ਚੱਲੋ ਮੇਰੇ ਨਾਲ।" ਸਤਪਾਲ ਦਫ਼ਤਰ 'ਚੋਂ ਬਾਹਰ ਨਿਕਲ ਗਿਆ। ਕੋਮਲ ਵੀ ਉਸਦੇ ਪਿੱਛੇ-ਪਿੱਛੇ ਤੁਰ ਪਈ। ਉਹ ਦੋਵੇਂ ਵਿਪਨ ਕੋਲ ਪਹੁੰਚ ਗਏ। ਵਿਪਨ ਆਪਣੇ ਫ਼ੋਨ ਵਿੱਚ ਸੈਲਫੀਆਂ ਲੈ ਰਿਹਾ ਸੀ। ਸਤਪਾਲ ਕੜਕਦੀ ਆਵਾਜ਼ ਵਿੱਚ ਬੋਲਿਆ, "ਹਾਂ ਬਈ, ਕੀ ਬਿਮਾਰੀ ਐ? ਤੰਦਰੁਸਤੀ ਲੜਦੀ ਐ?" ਵਿਪਨ ਨੇ ਪੁੱਛਿਆ। "ਕੀ ਹੋਇਆ ਬਾਈ?" ਸਤਪਾਲ ਨੇ ਕੋਮਲ ਨੂੰ ਬਾਹੋਂ ਫੜ ਕੇ ਮੂਹਰੇ ਕੀਤਾ ਤੇ ਕਿਹਾ, "ਕੱਲ੍ਹ ਤੂੰ ਕੀ ਕਿਹਾ ਸੀ ਇਹਨਾਂ ਨੂੰ?" ਵਿਪਨ ਨੇ ਆਖਿਆ, "ਬਾਈ, ਜਦ ਸਾਰਿਆਂ ਨੂੰ ਪਤਾ ਕਿ ਇਹ ਜਗ੍ਹਾ ਕੀਹਦੀ ਐ ਤਾਂ ਇਹ ਕੀ ਨਿਆਰੀ ਹੀ ਐ? ਬੰਦੇ ਨੂੰ ਆਪ ਦੇਖਣਾ ਚਾਹੀਦਾ ਕਿ ਨਹੀਂ?" ਸਤਪਾਲ ਬੋਲਿਆ, "ਜਗ੍ਹਾ ਕਿਸੇ ਦੇ ਪਿਓ ਦੀ ਨਹੀਂ ਹੈਗੀ। ਕੰਪਨੀ ਨੇ ਖਰੀਦੀ ਤੇ ਬਣਾਈ ਹੈ।" "ਯਾਰ ਬਾਈ," ਸਤਪਾਲ ਨੇ ਉਸ ਨੂੰ ਟੋਕਦਿਆਂ ਆਖਿਆ, "ਮੇਰੀ ਗੱਲ ਪੱਲੇ ਬੰਨ੍ਹ ਲੈ। ਮੇਰੇ ਬੰਦੇ ਤੇਰੀਆਂ ਜੜ੍ਹਾਂ 'ਚ ਬਹਿ ਕੇ ਰੋਟੀ ਖਾਣਗੇ। ਜੇ ਜ਼ਿਆਦਾ ਤਿੜ-ਫਿੜ ਕਰੀ ਤਾਂ ਮੈਂ ਤੇਰੀਆਂ ਜੜ੍ਹਾਂ ਵੱਢ ਵੀ ਦਿਊਂ, ਸਮਝਿਆ?" ਵਿਪਨ ਬੋਲਿਆ, "ਅੱਗੇ ਤੋਂ ਧਿਆਨ ਰੱਖੂੰ ਬਾਈ ਜੀ।" ਸਤਪਾਲ ਕੋਮਲ ਨੂੰ ਆਪਣੇ ਨਾਲ ਲੈ ਕੇ ਚਲਾ ਗਿਆ। ਸਤਪਾਲ ਦੇ ਦਫ਼ਤਰ ਵਿੱਚ ਆ ਕੇ ਕੋਮਲ ਨੇ ਕਿਹਾ, "ਗੱਲਬਾਤ ਤਾਂ ਹੈ ਸਰ ਤੁਹਾਡੇ 'ਚ।" ਸਤਪਾਲ ਨੇ ਆਖਿਆ, "ਗੱਲਬਾਤ ਹੈ ਤਾਂ ਹੀ ਸੁਪਰਵਾਈਜ਼ਰ ਬਣ ਗਿਆ, ਨਹੀਂ ਜਣਾ-ਖਣਾ ਨਾ ਬਣ ਗਿਆ।" "ਇਹ ਤਾਂ ਹੈ। ਵੈਸੇ ਚੰਗਾ ਸਬਕ ਸਿਖਾਇਆ ਤੁਸੀਂ ਉਹਨਾਂ ਨੂੰ।" "Thank you so much." "Most welcome. ਵੈਸੇ ਮੈਨੂੰ ਲੱਗਦਾ ਸਰ ਕਿ ਉਹਨਾਂ ਨੂੰ ਬੇਇੱਜ਼ਤੀ ਤਾਂ ਮਹਿਸੂਸ ਹੋਈ ਹੋਣੀ ਤੇ ਹੋ ਸਕਦਾ ਉਹ ਆਪਣੀ ਬੇਇੱਜ਼ਤੀ ਦਾ ਬਦਲਾ ਵੀ ਲੈਣ।" ਸਤਪਾਲ ਨੇ ਆਖਿਆ, "ਮੇਰੇ ਹੁੰਦਿਆਂ ਹਵਾ ਦੀ ਵੀ ਹਿੰਮਤ ਨਹੀਂ ਕਿ ਤੁਹਾਨੂੰ ਟੱਚ ਕਰ ਜਾਵੇ। ਇਹ ਹਵਾ 'ਚ ਉੱਡਣ ਆਲੇ ਕੀ ਵਿਗਾੜ ਲੈਣਗੇ?" ਕੋਮਲ ਬੋਲੀ, "ਅੱਛਾ ਜੀ, ਜੇ ਤੁਸੀਂ ਮੇਰੇ ਨਾਲ ਓਂ ਫਿਰ ਮੈਂ ਨਹੀਂ ਡਰਦੀ ਕਿਸੇ ਤੋਂ।" "ਹਾਂਜੀ, ਐਦਾਂ ਹੀ ਰਹਿਣਾ ਬੇਖ਼ੌਫ਼।" ਕੋਮਲ ਮੁਸਕਰਾਈ ਤੇ ਸਤਪਾਲ ਬਹਿ ਕੇ ਰਜਿਸਟਰ 'ਤੇ ਕੁਝ ਲਿਖਣ ਲੱਗ ਪਿਆ। "ਗੱਲ ਤਾਂ ਭਾਵੇਂ ਐਡੀ ਹੈ ਨਹੀਂ, ਫਿਰ ਵੀ ਤੇਰੇ ਨਾਲ ਆਂ। ਕੋਈ ਤੇਰੇ ਤੱਕ ਕਿੱਦਾਂ ਆਜੂ, ਮੈਂ ਜੋ ਤੇਰੀ ਢਾਲ ਆਂ।" ਸ਼ਾਮ ਵੇਲੇ ਸਤਪਾਲ ਘਰ ਜਾਣ ਦੀ ਤਿਆਰੀ ਕਰ ਰਿਹਾ ਸੀ। ਉਸ ਨੇ ਆਪਣਾ ਬੈਗ ਮੋਢੇ 'ਤੇ ਰੱਖਿਆ ਤੇ ਬੇਸਮੈਂਟ ਵੱਲ ਚੱਲ ਪਿਆ। ਉਸ ਨੂੰ ਰਸਤੇ 'ਚ ਕੋਮਲ ਮਿਲ ਗਈ। ਉਸ ਨੇ ਇੱਕ ਫਾਈਲ ਚੁੱਕੀ ਹੋਈ ਸੀ। ਕੋਮਲ ਨੇ ਪੁੱਛਿਆ, "ਤੁਸੀਂ ਜਾ ਰਹੇ ਹੋ ਸਰ?" ਸਤਪਾਲ ਨੇ ਆਖਿਆ, "ਹਾਂਜੀ, ਜੇ 2-4 ਮਿੰਟ ਰੁਕ ਸਕਦੇ ਹੋ ਤਾਂ ਮੈਨੂੰ ਵੀ ਲੈ ਜਾਓ ਨਾਲ।" ਸਤਪਾਲ ਬੋਲਿਆ। "ਚੱਲੋ।" ਕੋਮਲ ਨੇ ਕਿਹਾ, "ਮੈਂ ਬੱਸ ਇਹ ਫਾਈਲ ਹੈੱਡ ਆਫ਼ਿਸ ਵਿੱਚ ਦੇ ਕੇ ਆਪਣਾ ਬੈਗ ਲੈ ਕੇ ਆਈ। ਤੁਸੀਂ ਇੱਥੇ ਹੀ ਰੁਕੋ, ਮੈਂ ਗੇਟ 'ਤੇ ਤੁਹਾਡੀ ਵੇਟ ਕਰਦਾਂ, ਤੁਸੀਂ ਉੱਥੇ ਆ ਜਾਇਓ।" ਕੋਮਲ ਬੋਲੀ, "ਓਕੇ ਸਰ।" ਸਤਪਾਲ ਨੇ ਕਿੱਕ ਮਾਰ ਕੇ ਆਪਣਾ ਮੋਟਰਸਾਈਕਲ ਸਟਾਰਟ ਕਰ ਲਿਆ। ਕੋਮਲ ਉੱਥੋਂ ਚਲੀ ਗਈ। ਸਤਪਾਲ ਨੇ ਮੋਟਰਸਾਈਕਲ ਉੱਥੋਂ ਤੋਰ ਲਿਆ। ਉਹ ਗੇਟ ਦੇ ਬਾਹਰ ਖੜ੍ਹ ਕੇ ਕੋਮਲ ਦਾ ਇੰਤਜ਼ਾਰ ਕਰਨ ਲੱਗ ਪਿਆ। ਥੋੜ੍ਹੀ ਦੇਰ ਬਾਅਦ ਕੋਮਲ ਆਈ। ਐਦਾਂ ਲੱਗ ਰਿਹਾ ਸੀ ਜਿਵੇਂ ਉਹ ਬਹੁਤ ਦੂਰੋਂ ਭੱਜ ਕੇ ਆਈ ਹੋਵੇ। ਉਸ ਨੂੰ ਸਾਹ ਚੜ੍ਹਿਆ ਹੋਇਆ ਸੀ। ਸਤਪਾਲ ਬੋਲਿਆ, "ਕੋਈ ਪਿੱਛੇ ਪਿਆ ਹੋਇਆ ਸੀ?" ਕੋਮਲ ਨੇ ਆਖਿਆ, "ਨਹੀਂ ਤਾਂ।" ਸਤਪਾਲ ਨੇ ਪੁੱਛਿਆ, "ਫੇਰ ਇੰਨਾ ਸਾਹ ਕਿਵੇਂ ਚੜ੍ਹਿਆ ਹੋਇਆ?" ਕੋਮਲ ਨੇ ਜਵਾਬ ਦਿੱਤਾ, "ਲਿਫਟ ਹੀ ਨਹੀਂ ਆ ਰਹੀ ਸੀ ਉੱਪਰ। ਸੋਚਿਆ ਤੁਸੀਂ ਵੇਟ ਕਰਦੇ ਹੋਣੇ ਤੇ ਮੈਂ ਪੌੜੀਆਂ ਉਤਰ ਕੇ ਆ ਗਈ। ਆਫ਼ਿਸ ਹੈ ਵੀ ਤਾਂ ਕਿੰਨੀ ਦੂਰ ਗੇਟ ਤੋਂ।" ਸਤਪਾਲ ਨੇ ਕਿਹਾ, "ਚਲੋ ਬੈਠੋ ਤੁਸੀਂ। ਟਾਈਮ ਪਹਿਲਾਂ ਹੀ ਬਹੁਤ ਘੱਟ ਐ, ਹਾਲੇ ਫੋਨ ਲੈਣਾ।" ਕੋਮਲ ਮੋਟਰਸਾਈਕਲ ਦੀ ਪਿਛਲੀ ਸੀਟ 'ਤੇ ਬਹਿੰਦੀ ਹੋਈ ਬੋਲੀ, "ਤੁਹਾਡੇ ਕੋਲ ਹੈਗਾ ਤਾਂ ਹੈ ਫੋਨ?" ਸਤਪਾਲ ਨੇ ਮੋਟਰਸਾਈਕਲ ਤੋਰ ਕੇ ਕਿਹਾ, "ਬੇਬੇ ਲਈ ਲੈਣਾ, ਬਿਮਾਰ ਰਹਿੰਦੀ ਅੱਜ-ਕੱਲ੍ਹ। ਲੋੜ ਪਈ ਤੇ ਫੋਨ ਕਰਕੇ ਦੱਸ ਦਿਆ ਕਰੂ।" ਕੋਮਲ ਨੇ ਆਖਿਆ, "ਸਹੀ ਐ। ਮੈਨੂੰ ਪਹਿਲਾਂ ਤੁਸੀਂ ਖੜੂਸ ਜਿਹੇ ਲੱਗਦੇ ਸੀ, ਪਰ ਤੁਸੀਂ ਚੰਗੇ ਬਹੁਤ ਓ ਸਰ।" ਸਤਪਾਲ ਬੋਲਿਆ, "ਮੈਂ ਤਾਂ ਪਹਿਲਾਂ ਵੀ ਉਹੀ ਸੀ ਜੋ ਹੁਣ ਆਂ। ਮੈਂ ਪਹਿਲਾਂ ਸਿਰਫ਼ ਇੱਕ ਪਾਸਾ ਵੇਖਦੀ ਸੀ, ਫੇਰ ਜਦੋਂ ਮੈਂ ਤੁਹਾਡਾ ਨੇਚਰ ਦੇਖਿਆ ਤਾਂ ਪਤਾ ਲੱਗਾ ਤੁਸੀਂ ਕਿੰਨੇ ਵਧੀਆ ਇਨਸਾਨ ਓ।" ਸਤਪਾਲ ਨੇ ਆਖਿਆ, "ਵਧੀਆ-ਵੁਧੀਆ ਕੋਈ ਨਹੀਂ, ਬਚ ਕੇ ਰਹੋ ਮੇਰੇ ਤੋਂ।" ਕੋਮਲ ਬੋਲੀ, "ਬਚਣ ਨੂੰ ਕੀ ਤੁਸੀਂ ਭੂਤ ਓ? ਮੈਂ ਭੂਤਾਂ ਤੋਂ ਵੀ ਭੈੜਾ।" "ਅੱਛਾ ਜੀ।" ਸਤਪਾਲ ਨੇ ਕਿਹਾ, "ਮੈਂ ਇੱਕ ਗੱਲ ਪੁੱਛਣੀ ਸੀ।" "ਹਾਂਜੀ।" ਸਤਪਾਲ ਨੇ ਪੁੱਛਿਆ, "ਤੁਸੀਂ ਮੈਨੂੰ ਸੱਚੀਂ ਪਿਆਰ ਕਰਦੇ ਓ?" ਕੋਮਲ ਬੋਲੀ, "ਕੋਈ ਸ਼ੱਕ ਐ?" ਸਤਪਾਲ ਨੇ ਆਖਿਆ, "ਸ਼ੱਕ ਐ, ਤਾਂ ਹੀ ਪੁੱਛਿਆ।" ਕੋਮਲ ਨੇ ਪੁੱਛਿਆ, "ਕੀ ਸ਼ੱਕ ਐ?" ਸਤਪਾਲ ਨੇ ਕਿਹਾ, "ਤੁਹਾਡੇ ਤੋਂ ਪਹਿਲਾਂ ਮੇਰੀ ਜ਼ਿੰਦਗੀ ਵਿੱਚ ਕੋਈ ਹੋਰ ਵੀ ਸੀ, ਉਹ ਵੀ ਤੁਹਾਡੇ ਵਾਂਗ ਗੱਲਾਂ ਕਰਦੀ ਸੀ।" ਕੋਮਲ ਨੇ ਆਖਿਆ, "ਮੈਨੂੰ ਪਤਾ ਸੀ, ਕੋਈ ਤਾਂ ਹੈ ਜਾਂ ਸੀ। ਤੁਸੀਂ ਜਦੋਂ ਅਪਸੈੱਟ ਜਿਹੇ ਰਹਿੰਦੇ ਸੀ, ਇਹ ਸ਼ਾਇਦ ਉਦੋਂ ਦੀ ਗੱਲ ਹੈ, ਹਨਾ?" "ਹਾਂਜੀ।" "ਬੇਸ਼ੱਕ ਮੈਂ ਹੁਣ ਨਹੀਂ ਚਾਹੁੰਦਾ ਕਿ ਉਹ ਵਾਪਸ ਮੇਰੀ ਜ਼ਿੰਦਗੀ ਵਿੱਚ ਆਵੇ, ਪਰ ਉਹਦੇ ਪੈਰ ਦੀ ਮਿੱਟੀ ਮੈਂ ਹੁਣ ਤੱਕ ਸਾਂਭੀ ਬੈਠਾਂ।
ਪੈਰ ਦੀ ਮਿੱਟੀ?" ਸਤਪਾਲ ਨੇ ਕਿਹਾ। "ਹਾਂਜੀ।" ਕੋਮਲ ਨੇ ਪੁੱਛਿਆ, "ਤੁਹਾਡਾ ਰਿਸ਼ਤਾ ਟੁੱਟਿਆ ਕਿਉਂ ਸੀ?" ਸਤਪਾਲ ਬੋਲਿਆ, "ਰਿਸ਼ਤਾ ਤਾਂ ਹੈ ਨਹੀਂ ਸੀ, ਬੱਸ ਊਈਂ ਸੀ ਖਾਹਮਖਾਹ।" "ਮਤਲਬ?" "ਵਿਹਲੇ ਟਾਈਮ 'ਚ ਦੱਸੂੰਗਾ, ਬੜੀ ਲੰਮੀ ਕਹਾਣੀ ਐ। ਹੁਣ ਲਾਈਟਾਂ ਆ ਜਾਣੀਆਂ ਤੇ ਤੁਸੀਂ ਉੱਤਰ ਜਾਣਾ, ਕਹਾਣੀ ਅਧੂਰੀ ਰਹਿ ਜਾਣੀ ਤੇ ਮੈਂ ਜੇ ਕੋਈ ਚੀਜ਼ ਅੱਧ 'ਚ ਛੱਡ ਦੇਵਾਂ ਤਾਂ ਸਮਝ ਲਓ ਉਹ ਬੱਸ ਛੱਡੀ ਗਈ।" ਕੋਮਲ ਨੇ ਪੁੱਛਿਆ, "ਜੇ ਖਾਹਮਖਾਹ ਸੀ ਤਾਂ ਤੁਸੀਂ ਹੁਣ ਤੱਕ ਉਹਨਾਂ ਦੇ ਪੈਰ ਦੀ ਮਿੱਟੀ ਕਿਉਂ ਸਾਂਭੀ ਬੈਠੇ ਓ?" ਸਤਪਾਲ ਬੋਲਿਆ, "ਇਹ ਤਾਂ ਮੈਨੂੰ ਵੀ ਨਹੀਂ ਪਤਾ। ਮੈਂ ਜਿਸ ਤੋਂ ਦੂਰ ਭੱਜ ਰਿਹਾਂ, ਉਸ ਦੀਆਂ ਚੀਜ਼ਾਂ ਨੂੰ ਕਿਉਂ ਕੋਲ ਰੱਖਦਾਂ।" ਕੋਮਲ ਨੇ ਆਖਿਆ, "ਹੋ ਸਕਦਾ ਤੁਹਾਡੇ ਦਿਲ ਵਿੱਚ ਉਹਨਾਂ ਲਈ ਕੁਝ ਹੋਵੇ।" ਸਤਪਾਲ ਨੇ ਮੋਟਰਸਾਈਕਲ ਰੋਕਿਆ ਤੇ ਕਿਹਾ, "ਤੁਹਾਡਾ ਟਿਕਾਣਾ ਆ ਗਿਆ।" ਕੋਮਲ ਉੱਤਰ ਗਈ। ਸਤਪਾਲ ਨੇ ਆਖਿਆ, "ਤੇ ਹਾਂ ਸੱਚ, ਅੱਜ-ਕੱਲ੍ਹ ਮੈਂ ਦਿਮਾਗ ਤੋਂ ਕੰਮ ਲੈਂਦਾ ਹੁੰਨਾਂ, ਦਿਲ ਨੂੰ ਤਾਲਾ ਮਾਰਿਆ ਹੋਇਆ। ਕਿਸੇ ਦਿਨ ਉਹਦੇ ਪੈਰ ਦੀ ਮਿੱਟੀ ਵੀ ਮਿੱਟੀ 'ਚ ਮਿਲਾ ਹੀ ਦੇਊਂ।" ਕੋਮਲ ਨੇ ਪੁੱਛਿਆ, "ਕਦੋਂ?" ਸਤਪਾਲ ਨੇ ਕਿਹਾ, "ਜਦੋਂ ਦਿਲ ਨੂੰ ਲੱਗਿਆ ਤਾਲਾ ਦੁਬਾਰਾ ਖੋਲ੍ਹਣ ਦਾ ਟਾਈਮ ਆ ਗਿਆ। ਤੁਹਾਡੀਆਂ ਅੱਧੀਆਂ ਗੱਲਾਂ ਮੇਰੇ ਉੱਪਰੋਂ ਦੀ ਲੰਘ ਜਾਂਦੀਆਂ। ਚਲੋ ਠੀਕ ਐ, ਤੁਸੀਂ ਟਾਈਮ ਨਾਲ ਘਰ ਪਹੁੰਚੋ। ਹਾਲੇ ਤਾਂ ਤੁਸੀਂ ਫੋਨ ਵੀ ਲੈਣਾ ਹੋਣਾ। ਚਲੋ ਚੰਗਾ।" ਸਤਪਾਲ ਨੇ ਆਖਿਆ, "ਮੈਂ ਤਾਂ ਕਹਿਨਾਂ ਥੋੜ੍ਹੀ ਦੇਰ ਆਪਾਂ ਹੋਰ ਇੱਥੇ ਗੱਲਾਂ ਕਰ ਲੈਂਦੇ।" ਕੋਮਲ ਬੋਲੀ, "ਇੱਥੇ?" ਸਤਪਾਲ ਨੇ ਪੁੱਛਿਆ, "ਇਸ ਜਗ੍ਹਾ 'ਚ ਕੀ ਖ਼ਰਾਬੀ ਐ?" ਕੋਮਲ ਨੇ ਕਿਹਾ, "ਥੋੜ੍ਹਾ ਆਸੇ-ਪਾਸੇ ਨਿਗਾਹ ਮਾਰ ਕੇ ਦੇਖੋ ਸਰ।" "ਚਲੋ ਕੱਲ੍ਹ ਮਿਲਦੇ ਆਂ।" ਸਤਪਾਲ ਬੋਲਿਆ। "ਚਲੋ ਠੀਕ ਐ, ਧਿਆਨ ਰੱਖਿਓ ਆਪਣਾ।" "ਜੀ, ਤੁਸੀਂ ਵੀ।" ਆਖ ਕੇ ਕੋਮਲ ਉੱਥੋਂ ਅੱਗੇ ਪੈਦਲ ਚਲੀ ਗਈ। ਸਤਪਾਲ ਮੋਟਰਸਾਈਕਲ ਤੋਰਨ ਲੱਗਿਆ ਤਾਂ ਉਸ ਨੇ ਦੇਖਿਆ ਕਿ ਲਾਲ ਲਾਈਟ ਆ ਚੁੱਕੀ ਸੀ। ਸਤਪਾਲ ਮੋਟਰਸਾਈਕਲ ਬੰਦ ਕਰਕੇ ਖੜ੍ਹ ਗਿਆ। ਉਸ ਦੇ ਫੋਨ ਦੀ ਰਿੰਗ ਵੱਜੀ। ਸਤਪਾਲ ਨੇ ਜੇਬ 'ਚੋਂ ਫੋਨ ਕੱਢ ਕੇ ਆਖਿਆ, "ਹਾਂ ਬਈ ਪਾਲਿਆ, ਕਿੱਧਰ ਐਂ?" ਸਤਪਾਲ ਨੇ ਕਿਹਾ, "ਲਾਈਟਾਂ 'ਤੇ ਖੜ੍ਹਾਂ, ਆ ਰਿਹਾਂ ਘਰ ਨੂੰ।" ਗੁਰਬਾਜ਼ ਨੇ ਪੁੱਛਿਆ, "ਦੁਕਾਨ 'ਤੇ ਆਊਂਗਾ?" ਸਤਪਾਲ ਬੋਲਿਆ, "ਉਹ ਤਾਂ ਬੇਬੇ ਨੂੰ ਦੇਖ ਕੇ ਪਤਾ ਲੱਗ ਜੂ।" ਗੁਰਬਾਜ਼ ਨੇ ਪੁੱਛਿਆ, "ਠੀਕ ਹੈ ਬੇਬੇ ਹਾਲੇ?" ਸਤਪਾਲ ਨੇ ਕਿਹਾ, "ਉੱਦਾਂ ਤਾਂ ਠੀਕ ਐ, ਪਰ ਤੈਨੂੰ ਪਤਾ ਹੀ ਐ, ਮਿੰਟ-ਮਿੰਟ ਦਾ ਨਹੀਂ ਪਤਾ ਲੱਗਦਾ।" ਗੁਰਬਾਜ਼ ਨੇ ਆਖਿਆ, "ਚੱਲ ਕੋਈ ਨਾ, ਦੇਖ ਲਈਂ।" ਹਰੀ ਲਾਈਟ ਆ ਗਈ ਤੇ ਸਤਪਾਲ ਨੇ ਮੋਟਰਸਾਈਕਲ ਤੋਰ ਲਿਆ। ਸਤਪਾਲ ਨੇ ਪੁੱਛਿਆ, "ਕੋਈ ਖਾਸ ਕੰਮ ਸੀ?" ਗੁਰਬਾਜ਼ ਬੋਲਿਆ, "ਬੱਸ ਉੱਦਾਂ ਹੀ ਕੱਲਾ-ਕੱਲਾ ਜਿਹਾ ਫੀਲ ਹੋਈ ਜਾਂਦਾ ਯਾਰ।" "ਲੈ ਲੈ, ਵਿਆਹ ਕਰਾ ਲੈ ਤੂੰ ਹੁਣ।"
ਉਹ ਤਾਂ ਤੇਰੇ ਤੋਂ ਬਾਅਦ ਹੀ ਕਰਾਊਂ। ਕੋਈ ਨਾ, ਕੁੜੀ ਆਲਿਆਂ ਨੂੰ ਥੋੜ੍ਹੀ ਵੇਟ ਹੋਰ ਕਰਾ ਲਾਂਗੇ।" ਸਤਪਾਲ ਨੇ ਕਿਹਾ। "ਦੇਖ ਲੈ, ਮੇਰੇ ਚੱਕਰਾਂ 'ਚ ਕਿਤੇ ਤੈਨੂੰ ਔਰਤ ਨਾ ਬਣਨਾ ਪੈ ਜੇ।" ਗੁਰਬਾਜ਼ ਨੇ ਆਖਿਆ। "ਚਿੰਬੜੂੰਗਾ ਸਾਲਿਆ ਤੈਨੂੰ ਹੀ।" ਸਤਪਾਲ ਬੋਲਿਆ। "ਮੈਂ ਤਾਂ ਤੇਰੇ ਤੋਂ ਪਹਿਲਾਂ ਮਰ ਜਾਣਾ, ਤੂੰ ਜੁੱਤੀਆਂ ਨਾ ਖਾ ਲਈਂ ਮੇਰੇ ਤੋਂ, ਸਾਲਾ ਲੱਗਦਾ ਮਰਨ ਦਾ।" ਸਤਪਾਲ ਨੇ ਕਿਹਾ। "ਮੈਂ ਵੀ ਇੱਥੇ ਹੀ ਆਂ ਤੇ ਤੂੰ ਵੀ, ਆਪੇ ਦੇਖ ਲਈਂ। ਫੋਨ ਕੱਟ, ਸਾਲਾ ਬਾਂਦਰ।" ਸਤਪਾਲ ਹੱਸਣ ਲੱਗ ਪਿਆ ਤੇ ਗੁਰਬਾਜ਼ ਨੇ ਫੋਨ ਕੱਟ ਦਿੱਤਾ। ਸਤਪਾਲ ਨੇ ਫੋਨ ਵਾਪਸ ਆਪਣੀ ਜੇਬ ਵਿੱਚ ਪਾ ਲਿਆ। ਥੋੜ੍ਹੇ ਹੀ ਪਲ ਮਿਲੇ ਨੇ ਸਾਨੂੰ ਇਕੱਠਿਆਂ ਬੈਠ ਬਿਤਾਉਣੇ ਨੂੰ, ਕੁਝ ਤੇਰੀਆਂ ਗੱਲਾਂ ਸੁਣਨ ਲਈ, ਕੁਝ ਆਪਣੇ ਦਰਦ ਸੁਣਾਉਣੇ ਨੂੰ। ਮੌਤ ਦਾ ਕੀ ਪਤਾ ਕਦੋਂ ਆ ਜੇ, ਕੋਈ ਵਕਤ ਨਹੀਂ ਲੱਗਣਾ ਆਉਣੇ ਨੂੰ। ਚੱਲ ਆਪਾਂ ਇੱਕ ਦੂਜੇ ਨੂੰ ਹਸਾਈਏ, ਦੁਨੀਆ ਬੈਠੀ ਰਵਾਉਣੇ ਨੂੰ। ਦੋਸਤੋ, ਕਹਾਣੀ ਦਾ ਅਗਲਾ ਭਾਗ ਕੱਲ੍ਹ ਆਵੇਗਾ ਜੀ। ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ, comment ਕਰਕੇ ਜ਼ਰੂਰ ਦੱਸਣਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।